ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu। ਦੋਸਤੋ, ਕਿਸਾਨਾਂ ਦੇ ਇੱਕ ਵਾਰ ਫਿਰ ਪ੍ਰੋਗਰਾਮ ਨੇ ਕਿ ਅਸੀਂ ਦਿੱਲੀ ਜਾਵਾਂਗੇ, ਦਿੱਲੀ ਜਾ ਕੇ ਅਸੀਂ ਪ੍ਰੋਟੈਸਟ ਕਰਾਂਗੇ। ਅੱਜ ਪਟਿਆਲਾ ਦੇ ਵਿੱਚ ਟਰੈਕਟਰ ਮਾਰਚ ਰੱਖਿਆ ਗਿਆ ਸਿੱਧੂਪੁਰ ਯੂਨੀਅਨ ਵੱਲੋਂ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਹੁਣ ਜਿੱਥੇ ਟਰੈਕਟਰ ਮਾਰਚ ਸ਼ੁਰੂ ਹੋ ਰਿਹਾ। ਜਿਹੜੇ ਆਗੂ ਨੇ, ਜਿਹੜੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਵੀ ਜਿਹੜਾ ਹੈਗਾ ਆਪਾਂ ਤੁਹਾਡੀ ਸਾਂਝ ਪਵਾਉਂਦੇ ਹਾਂ। ਆਓ। ਤੇ ਇਸ ਵੇਲੇ ਸਾਡੇ ਨਾਲ ਸਿੱਧੂਪੁਰ ਯੂਨੀਅਨ ਦੇ ਜਿਹੜੇ ਸਿਰਕੱਢ ਆਗੂ ਨੇ, ਸਾਰੇ ਇੱਥੇ ਮੌਜੂਦ ਨੇ। ਤੁਸੀਂ ਦੇਖ ਵੀ ਸਕਦੇ ਹੋ ਕਿ ਜਿਹੜੀ ਪਟਿਆਲਾ ਦੀ ਟੀਮ ਹੈ, ਪੂਰੀ ਟੀਮ ਇੱਥੇ ਮੌਜੂਦ ਹੈ, ਪਟਿਆਲਾ ਦੀ ਪੂਰੀ ਟੀਮ ਖੜੀ ਹੈ ਇੱਥੇ। ਜਸਵੀਰ ਸਿੰਘ ਭੰਗੂ ਸਾਹਿਬ ਸਾਡੇ ਨਾਲ ਮੌਜੂਦ ਨੇ, ਸਾਡੇ ਨਾਲ ਬਲਵੇੜਾ ਸਾਹਿਬ ਮੌਜੂਦ ਨੇ, ਸਤਪਾਲ ਸਿੰਘ, ਪੂਰੀ ਟੀਮ ਹੈ। ਸਭ ਤੋਂ ਪਹਿਲਾਂ ਮੈਂ ਭੰਗੂ ਸਾਹਿਬ ਕੋਲ ਚੱਲੂੰਗਾ। ਭੰਗੂ ਸਾਹਿਬ, ਕੀ ਅੱਜ ਦਾ ਪ੍ਰੋਗਰਾਮ ਹੈ ਜੀ?
ਅੱਜ ਦਾ ਪ੍ਰੋਗਰਾਮ ਬਹਾਦਰਗੜ੍ਹ ਤੋਂ ਇਤਿਹਾਸਕ ਗੁਰਦੁਆਰਾ ਨੌਵੀਂ ਪਾਤਸ਼ਾਹੀ ਦੇ ਗੁਰੂ ਘਰ ਤੋਂ ਚੱਲ ਕੇ ਪਿੰਡਾਂ ਦੇ ਵਿੱਚ ਨੂੰ ਹੁੰਦੇ ਹੋਏ ਸ਼ੰਭੂ ਜਾ ਕੇ ਅਸੀਂ ਇਹ ਜਿਹੜਾ ਟਰੈਕਟਰ ਮਾਰਚ ਆ ਇਹ ਕਰ ਰਹੇ ਹਾਂ। ਲੋਕਾਂ ਨੂੰ, ਸਾਡੇ ਕਿਸਾਨਾਂ ਨੂੰ ਜਾਗਰੂਕ ਕਰ ਰਹੇ ਹਾਂ, ਇਹਨਾਂ ਦੀ ਲਾਮਬੰਦੀ ਕਰ ਰਹੇ ਹਾਂ, ਕਿਉਂਕਿ ਅਸੀਂ ਤੇਰਾਂ ਫਰਵਰੀ ਨੂੰ ਦਿੱਲੀ ਜਾਣ ਦੀ ਤਿਆਰੀ ਕਰਦੇ ਹਾਂ। ਲੋਕਾਂ ਨੂੰ ਜਗਾ ਰਹੇ ਹਾਂ ਕਿ ਆਪਾਂ ਨੇ ਦਿੱਲੀ ਜਾਣਾ। ਉਹਦੇ ਵਿੱਚ ਜਿਹੜੇ ਦਿੱਲੀ ਜਾਣ ਦੀ ਗੱਲ ਆ, ਉਹਦੇ ਵਿੱਚ ਸਾਡੀਆਂ ਜਿਹੜੀਆਂ ਸਰਕਾਰ ਨੇ ਮੰਗਾਂ ਮੰਨੀਆਂ ਸੀ, ਰਹਿੰਦੀਆਂ ਮੰਗਾਂ ਉਦੋਂ ਮੰਨ ਲਈਆਂ ਸੀ ਕਿ ਅਸੀਂ ਲਾਗੂ ਕਰਾਂਗੇ, ਤੇ ਉਹ ਲਾਗੂ ਨਹੀਂ ਕੀਤੀਆਂ। ਉਹਨਾਂ ਨੂੰ ਲਾਗੂ ਕਰਾਉਣ ਲਈ ਅਸੀਂ ਦਿੱਲੀ ਜਾ ਰਹੇ ਹਾਂ। ਇਹ ਕਈ ਵਾਰ ਇਹ ਵੀ ਕਹਿੰਦੇ ਆ ਸਾਡੇ ਸਿਆਸੀ ਲੋਕ ਕਿ ਤੁਸੀਂ ਹੁਣ ਵੋਟਾਂ ਨੇੜੇ ਆ ਗਈਆਂ, ਵੋਟਾਂ ਨੂੰ ਮੁੱਖ ਰੱਖਦੇ ਹੋਏ ਦਿੱਲੀ ਜਾ ਰਹੇ ਹੋ। ਅਸੀਂ ਤਿੰਨ ਜਦ ਜਦ ਤੋਂ ਧਰਨਾ ਸਮਾਪਤ ਉੱਥੋਂ ਸਸਪੈਂਡ ਕਰਕੇ ਆਏ ਹਾਂ, ਉਸ ਤੋਂ ਬਾਅਦ ਤਿੰਨ ਵਾਰ ਸਿੱਧੂਪੁਰ ਜਥੇਬੰਦੀ ਦਿੱਲੀ ਜਾ ਆਈ ਇਹਨਾਂ ਮੰਗਾਂ ਨੂੰ ਲੈ ਕੇ, ਪਰ ਸਰਕਾਰ ਟਸ ਤੋਂ ਮਸ ਨਹੀਂ ਹੋਈ ਹੈਗੀ। ਹੁਣ ਅਸੀਂ ਸਾਡੇ ਉਹ ਕਿਸਾਨਾਂ ਤੇ ਉਹ ਸਮੇਂ ਧਰਨੇ ਦੌਰਾਨ ਕਿਸਾਨਾਂ ਦੇ ਪਰਚੇ ਦਰਜ ਹੋਏ ਨੇ, ਚਾਹੇ ਉਹ ਲਖੀਮਪੁਰ ਖੀਰੀ ਤੇ ਜਿਹੜੇ ਕਿਸਾਨ ਦਰੜੇ ਗਏ ਸੀ ਉਹਨਾਂ ਨੂੰ ਇਨਸਾਫ ਇਨਸਾਫ ਨਹੀਂ ਮਿਲਿਆ। ਉਹਨਾਂ ਨੂੰ ਇਨਸਾਫ ਦਿਵਾਉਣ ਲਈ ਤੇ ਉਹਨਾਂ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਲਈ ਬਹੁਤ ਸਾਰੀਆਂ ਸਾਡੀਆਂ ਅਜਿਹੀਆਂ ਮੰਗਾਂ ਨੇ। ਅਸੀਂ ਸਵਾਮੀਨਾਥਨ ਦੀ ਰਿਪੋਰਟ ਲੈਣ ਲਈ ਜਿਹੜਾ ਐਮ ਐਸ ਪੀ ਸਾਨੂੰ ਹੈਗੀ ਆ, ਉਹਦੇ ਤੇ ਇੱਕ ਗਰੰਟੀ ਨਾਲ ਕਾਨੂੰਨ ਬਣਾਉਣ ਲਈ ਕਿ ਸਾਡੀ ਫਸਲ ਤੇ ਜੇ ਘੱਟ ਰੇਟ ਤੇ ਖਰੀਦੀ ਜਾਂਦੀ ਆ ਤੇ ਉਹ ਤੇ ਕਾਰਵਾਈ ਹੋਵੇ। ਸਾਡਾ ਕਿਸਾਨੀ ਤੇ ਜੋ ਕਰਜ਼ਾ ਚੌਦਾਂ ਲੱਖ ਕਰੋੜ ਦਾ ਚੜ੍ਹਿਆ ਸਮੁੱਚੇ ਭਾਰਤ ਦੇ ਕਿਸਾਨਾਂ ਤੇ, ਉਹਨੂੰ ਮਾਫ ਕਰਾਉਣ ਲਈ, ਕਿਉਂਕਿ ਉਹ ਜਿਹੜਾ ਕਰਜ਼ਾ ਉਹ ਸਾਡਾ ਕਿਸਾਨਾਂ ਦਾ ਕੋਈ ਕਸੂਰ ਨਹੀਂ, ਸਾਡੀਆਂ ਫਸਲਾਂ ਦੇ ਲਾਗਤ ਮੁੱਲ ਨਾਲੋਂ ਘੱਟ ਪੈਸੇ ਦੇਣੇ, ਉਹ ਜਿਹੜੀਆਂ ਪਾਲਿਸੀਆਂ ਸਰਕਾਰ ਨੇ ਬਣਾਈਆਂ ਸੀ ਜਾਣ ਕੇ ਗਲਤ ਤਰੀਕੇ ਨਾਲ, ਉਹਨਾਂ ਦੀ ਵਜ੍ਹਾ ਕਰਕੇ ਸਾਡੇ ਤੇ ਕਰਜ਼ਾ ਚੜ੍ਹਿਆ, ਨਾ ਕਿ ਅਸੀਂ ਕੋਈ ਕਿਸੇ ਤਰ੍ਹਾਂ ਦਾ ਹੋਰ ਵਾਧੂ ਕੋਈ ਕੰਮ ਕਰਿਆ। ਇਸ ਤਰ੍ਹਾਂ ਸਾਡੀਆਂ ਬਹੁਤ ਸਾਰੀਆਂ ਮੰਗਾਂ ਨੇ। ਇੱਕ ਆਪਣੇ ਬਿਜਲੀ ਸੋਧ ਬਿੱਲ ਆਇਆ ਵੀਹ ਸੌ ਵੀਹ, ਇਹਨੂੰ ਰੱਦ ਕਰਾਉਣ ਲਈ ਦਿੱਲੀ ਜਾ ਰਹੇ ਹਾਂ। ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਮੰਗਾਂ ਨੇ ਜਿਹਨਾਂ ਨੂੰ ਅਸੀਂ ਲੈ ਕੇ ਆ ਦਿੱਲੀ ਜਾ ਰਹੇ ਹਾਂ ਤੇਰਾਂ ਫਰਵਰੀ ਨੂੰ।
ਜੀ ਬਿਲਕੁਲ। ਬਲਵੇੜਾ ਸਾਹਿਬ, ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਵੀ ਦੇਖੋ, ਜਿਹੜੀਆਂ ਮੰਗਾਂ ਮੰਨਿਆ ਹੋਈ ਸਰਕਾਰ ਨੇ ਉਹ ਲਾਗੂ ਕਰਨੀ ਚਾਹੀਦੀਆਂ। ਜੇ ਸਰਕਾਰ ਹੁਣ ਤੱਕ ਨਹੀਂ ਲਾਗੂ ਕਰੀ ਫਿਰ ਕਦ ਕਰੂਗੀ? ਇਹਨਾਂ ਦਾ ਟਾਈਮ ਆ ਗਿਆ। ਅਸੀਂ ਇਹਨਾਂ ਨੂੰ ਜਗਾਉਣ ਵਾਸਤੇ ਤੇਰਾਂ ਫਰਵਰੀ ਦਾ ਪੱਕਾ ਪ੍ਰੋਗਰਾਮ ਲਿਖਿਆ ਹੋਇਆ। ਨੌਜਵਾਨਾਂ 'ਚ ਬਹੁਤ ਉਤਸ਼ਾਹ ਨਾਲ ਨੌਜਵਾਨ ਦੇਖੋ, ਇੱਥੇ ਸੌ ਤੋਂ ਵੱਧ ਟਰੈਕਟਰ ਆਇਆ ਹੋਇਆ। ਇਹ ਨੌਜਵਾਨ ਕਹਿੰਦੇ ਅਸੀਂ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਜਾਗਰੂਕ ਕਰਾਂਗੇ ਤੇ ਦਿੱਲੀ ਜਾਣ ਵਾਸਤੇ ਕੋਈ ਵੀ ਪ੍ਰੋਗਰਾਮ ਹੋਵੇ, ਅਸੀਂ ਤਿਆਰ ਹਾਂ।
ਜੀ ਸਤਪਾਲ ਜੀ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਹੀ ਰਹੇ ਹੋ ਕਿ ਸਾਡੇ ਨਾਲ ਜਸਵੀਰ ਸਿੰਘ ਜੀ ਸਿੱਧੂਪੁਰ, ਜ਼ਿਲ੍ਹਾ ਪ੍ਰਧਾਨ ਜ਼ੋਰਾਵਰ ਸਿੰਘ ਬਲਬੇੜਾ ਤੇ ਸਾਰੇ ਸਤਿਕਾਰਯੋਗ ਹਨ ਸਾਡੇ ਨਾਲ। ਇਹਨਾਂ ਨੌਜਵਾਨਾਂ 'ਚ ਬਹੁਤ ਜ਼ਿਆਦਾ ਉਤਸ਼ਾਹ। ਤੁਸੀਂ ਦੇਖ ਹੀ ਰਹੇ ਹੋ ਕਿ ਤੇਰਾਂ ਤਰੀਕ ਦਾ ਜੋ ਪ੍ਰੋਗਰਾਮ ਆ ਮਿੱਥਿਆ ਹੋਇਆ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ, ਬਹੁਤ ਵੱਧ ਚੜ੍ਹ ਕੇ ਅਸੀਂ ਹਿੱਸਾ ਲਵਾਂਗੇ। ਵੱਖ-ਵੱਖ ਪਿੰਡਾਂ 'ਚ ਅਸੀਂ ਘੁੰਮ ਰਹੇ ਹਾਂ, ਇਕਾਈਆਂ ਬਣ ਰਹੀਆਂ ਨੇ, ਬਹੁਤ ਤਿਆਰ ਹਨ ਅਜੇ, ਜਿਹੜੇ ਕਿ ਬਹੁਤ ਚਾਹ ਰਹੇ ਵੀ ਵੱਧ ਤੋਂ ਵੱਧ ਤਿੰਨ ਤਿੰਨ ਚਾਰ ਚਾਰ ਟਰੈਲੀ ਜਾਣਗੇ ਇੱਥੇ ਤੋਂ।
ਹੂੰ ਜੀ ਬਿਲਕੁਲ। ਸੋ ਤੁਸੀਂ ਦੇਖ ਵੀ ਸਕਦੇ ਹੋ ਕਿ ਜਿਹੜੀ ਪੂਰੀ ਤਿਆਰੀ ਹੈ, ਕਿਸਾਨਾਂ ਦੀ ਪੂਰੀ ਤਿਆਰੀ ਕੀਤੀ ਹੋਈ ਹੈ। ਅੱਜ ਦਾ ਇਹ ਟਰੈਕਟਰ ਮਾਰਚ ਹੈ ਤੇ ਟਰੈਕਟਰ ਮਾਰਚ ਕੀਤਾ ਜਾਊਗਾ ਪਿੰਡਾਂ ਦੇ ਵਿੱਚ, ਤਾਂ ਜੋ ਜਿਹੜੇ ਲੋਕ ਨੇ, ਲੋਕ ਅਵੇਅਰ ਹੋ ਸਕਣ। ਦਿੱਲੀ ਜਾਣ ਦਾ ਜਿਹੜਾ ਪ੍ਰੋਗਰਾਮ ਹੈ, ਇਸ ਪ੍ਰੋਗਰਾਮ ਦੇ ਵਿੱਚ ਵੱਧ ਚੜ੍ਹ ਕੇ ਜਿਹੜੀ ਸ਼ਮੂਲੀਅਤ ਹੈ ਉਹ ਸ਼ਮੂਲੀਅਤ ਕੀਤੀ ਜਾਵੇ। ਜਿਵੇਂ ਗੁਰੂ ਬਾਬਾ ਬਖਸ਼ੀਸ਼ ਸਿੰਘ ਹਰਪਾਲਪੁਰ ਵੀ ਖੜੇ ਨੇ, ਬਲਾਕ ਪ੍ਰਧਾਨ ਨੇ ਇਹ ਘਨੌਰ ਦੇ। ਇਸ ਤੋਂ ਇਲਾਵਾ ਸਾਰੇ ਹੀ ਸੱਜਣ ਕਿਸਾਨ ਆਗੂ ਮੌਜੂਦ ਨੇ। ਪਿੱਛੇ ਤੱਕ ਤੁਸੀਂ ਦੇਖ ਸਕਦੇ ਹੋ ਕਿ ਟਰੈਕਟਰਾਂ ਦੀਆਂ ਲੰਮੀਆਂ ਲਾਈਨਾਂ ਨੇ। ਵੱਡੀਆਂ ਮੰਗਾਂ ਨੇ, ਜਿਵੇਂ ਐਮ ਐਸ ਪੀ ਨੂੰ ਕਾਨੂੰਨੀ ਮਾਨਤਾ ਹੋ ਗਈ, ਬਿਜਲੀ ਸੋਧ ਬਿੱਲ ਹੋ ਗਿਆ, ਪਰਾਲੀ ਬਿੱਲ ਹੋ ਗਿਆ, ਭਾਰਤ ਗੈਟ ਦੇ ਵਿੱਚੋਂ ਬਾਹਰ ਆਵੇ, ਭਾਰਤ ਡਬਲਯੂ ਟੀ ਓ ਦੇ ਵਿੱਚੋਂ ਬਾਹਰ ਆਵੇ। ਇਹ ਸਾਰੀਆਂ ਮੰਗਾਂ ਨੂੰ ਲੈ ਕੇ ਬਿਜਲੀ ਨੂੰ ਜਿਹੜਾ ਪ੍ਰਾਈਵੇਟਾਈਜੇਸ਼ਨ ਕੀਤੀ ਜਾ ਰਹੀ ਹੈ ਬਿਜਲੀ ਦੀ, ਕਿ ਅਸੀਂ ਉਸ ਦੇ ਵੀ ਖਿਲਾਫ ਹਾਂ। ਚਿੱਪ ਵਾਲੇ ਮੀਟਰਾਂ ਦੇ ਅਸੀਂ ਖਿਲਾਫ ਹਾਂ, ਨਾਲ ਨਾਲ ਕਿਸਾਨਾਂ ਦੀ ਪੈਨਸ਼ਨ, ਤਮਾਮ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਕਿਸਾਨ ਮੁੜ ਇੱਕ ਵਾਰ ਫਿਰ ਦਿੱਲੀ ਜਾਣਗੇ।